ਦੋਸਤੋ, ਤੁਹਾਨੂੰ ਮੈਂ ਨਿਊਰੋਟੌਕਸਿਕ ਜ਼ਹਿਰ ਵਾਲੇ ਸੱਪਾਂ ਬਾਰੇ ਉਹ ਦੱਸ ਚੁੱਕਾ ਹਾਂ। ਅੱਜ ਮੈਂ ਤੁਹਾਨੂੰ ਜਿਹੜੇ ਸੱਪਾਂ ਬਾਰੇ ਦੱਸਣ ਲੱਗਾ ਹਾਂ, ਉਹ ਹਨ ਹੀਮੋਟੌਕਸਿਕ ਜ਼ਹਿਰ ਵਾਲੇ ਸੱਪ। ਇਹ ਜਿਹੜੇ ਕਿ ਤੁਸੀਂ ਹੁਣ ਦੇਖ ਰਹੇ ਹੋ, ਇਹ ਸੱਪ ਹੈ ਰੈਟਲ ਸਨੇਕ। ਇਸ ਦੀਆਂ 33 ਪ੍ਰਜਾਤੀਆਂ ਪਾਈਆਂ ਜਾਂਦੀਆਂ ਨੇ, ਪਰ ਇਹ ਅਫਰੀਕਾ ਵਿੱਚ ਪਾਇਆ ਜਾਂਦਾ ਹੈ। ਇਸ ਵਿੱਚ ਹੀਮੋਟੌਕਸਿਕ ਜ਼ਹਿਰ ਹੁੰਦਾ। ਜਿਹੜੇ ਕਿ ਆਪਣੇ ਪੰਜਾਬ ਵਿੱਚ ਇਸ ਕਿਸਮ ਦੇ ਸੱਪ ਪਾਏ ਜਾਂਦੇ ਹਨ, ਉਹ ਕਿਹੜੇ ਕਿਹੜੇ ਹਨ? ਉਹ ਹਨ ਰਸਲ ਵਾਈਪਰ ਅਤੇ ਸੌ ਸਕੇਲਡ ਵਾਈਪਰ। ਇਹ ਸੱਪਾਂ ਵਿੱਚ ਇਸੀ ਕਿਸਮ ਦਾ ਜ਼ਹਿਰ ਪਾਇਆ ਜਾਂਦਾ ਹੈ। ਇਹਨਾਂ ਦੇ ਵੱਢਣ ਕਾਰਨ ਇਹਨਾਂ ਦੇ ਕੀ ਹੁੰਦਾ ਹੈ? ਉਸ ਥਾਂ 'ਤੇ ਸੁੱਜਣਾ, ਜਿੱਥੇ ਸੱਪ ਨੇ ਵੱਢਿਆ ਹੁੰਦਾ ਹੈ, ਉਸ ਥਾਂ 'ਤੇ ਸੁੱਜ ਜਾਂਦਾ ਹੈ ਅਤੇ ਖੂਨ ਜੰਮ ਜਾਂਦਾ ਹੈ। ਨੱਕ ਅਤੇ ਕੰਨ ਵਿੱਚੋਂ ਖੂਨ ਆਉਣ ਲੱਗਦਾ ਹੈ ਅਤੇ BP ਘਟਣ ਕਾਰਨ ਮੌਤ ਹੋ ਸਕਦੀ ਹੈ। ਇਹ ਸੱਪਾਂ ਦਾ ਜ਼ਹਿਰ ਇਸ ਕਿਸਮ ਦਾ ਹੁੰਦਾ ਹੈ। ਪਰ ਤੁਹਾਨੂੰ ਪਤਾ ਹੈ ਦੋਸਤੋ, ਸੱਪਾਂ ਵਿੱਚ ਕਈ ਹੈਰਾਨ ਕਰ ਦੇਣ ਵਾਲੇ ਤੱਤ ਹੁੰਦੇ ਹਨ। ਕੋਈ ਵੀ ਸੱਪ ਹੁੰਦਾ ਹੈ, ਉਹ ਵਧੀਆ ਤਰ੍ਹਾਂ ਨਾਲ ਕੋਈ ਵੀ ਸੱਪ ਤੈਰ ਸਕਦਾ ਹੈ। ਇਹ ਹਰੇਕ ਸੱਪ ਤੈਰਾਕ ਹੀ ਹੁੰਦਾ ਹੈ। ਪਰ ਇੱਕ ਗੱਲ ਇਹਨਾਂ ਵਿੱਚ ਹੋਰ ਹੁੰਦੀ ਹੈ, ਜਦੋਂ ਕਿ ਤੁਹਾਨੂੰ ਕਿਸੇ ਵੀ ਸ਼ਿਕਾਰ ਦਾ ਇਹ ਪਤਾ ਲਾਉਂਦੇ ਹਨ, ਇਹ ਸੁੰਘ ਕੇ ਪਤਾ ਲਾਉਂਦੇ ਹਨ। ਇਹਨਾਂ ਦੀ ਸੁੰਘਣ ਸ਼ਕਤੀ ਜ਼ਿਆਦਾ ਹੁੰਦੀ ਹੈ। ਹਵਾ ਵਿੱਚ ਆਉਂਦੀ ਗੰਧ ਨੂੰ ਇਹ ਮਹਿਸੂਸ ਕਰ ਸਕਦੇ ਹਨ। ਇਹ ਹਵਾ ਵਿੱਚ ਆਉਂਦੀ ਕੋਈ ਵੀ ਗੰਧ, ਆਪਣੇ ਸ਼ਿਕਾਰ ਦੀ ਗੰਧ ਸੁੰਘ ਕੇ ਉਸ ਦਾ ਪਤਾ ਲਾ ਸਕਦੇ ਹਨ। ਅਤੇ ਹੋਰ ਤੁਹਾਨੂੰ ਇੱਕ ਗੱਲ ਹੋਰ ਪਤਾ ਹੋਵੇਗਾ ਕਿ ਅੰਟਾਰਕਟਿਕਾ ਤੋਂ ਇਲਾਵਾ ਪੂਰੀ ਦੁਨੀਆ ਵਿੱਚ ਸੱਪ ਪਾਏ ਜਾਂਦੇ ਨੇ, ਇਕੱਲਾ ਅੰਟਾਰਕਟਿਕਾ ਛੱਡ ਕੇ।